ਹਿੱਟ ਐਂਡ ਰਨ case ਵਿੱਚ ਵੱਧ ਸਜ਼ਾਵਾਂ ਨੂੰ ਲੈ ਕੇ ਪੂਰੇ ਦੇਸ਼ ਭਰ ਵਿੱਚ ਟਰੱਕ ਡਰਾਈਵਰਾਂ ਦੀ ਹੜਤਾਲ ਜਾਰੀ ਹੈ। ਦੇਸ਼ ਵਿੱਚ 30 ਲੱਖ ਟਰੱਕ ਦੇ ਪਹੀਏ ਰੁਕ ਗਏ ਨੇ ਤੇ ਪੰਜਾਬ ਦੇ ਕਈ ਪੈਟਰੋਲ ਪੰਪਾਂ ਤੇ ਸਿਰਫ 2 ਦਿਨ ਦਾ ਹੀ ਸਟਾਕ ਬਾਕੀ ਹੈ। ਜੇਕਰ ਗੱਲ ਕੀਤੀ ਜਾਵੇ ਬਠਿੰਡਾ ਦੀ, ਤਾਂ ਬਠਿੰਡੇ ਦੇ ਵਿੱਚ 40% ਪੈਟਰੋਲ ਪੰਪਾਂ ਤੇ ਤੇਲ ਨਹੀਂ ਹੈ ਤੇ ਹਰ ਪੈਟਰੋਲ ਪੰਪ ਤੇ ਵਾਹਨਾਂ ਦੀਆਂ ਲੰਮੀਆਂ ਕਤਾਰਾਂ ਨਜ਼ਰ ਆ ਰਹੀਆਂ ਨੇ। ਲੋਕਾਂ ਨੂੰ ਪੈਟਰੋਲ ਡੀਜ਼ਲ ਨਹੀਂ ਮਿਲ ਰਿਹਾ ਤੇ ਬਾਹਰੋਂ ਪੈਟਰੋਲ ਡੀਜ਼ਲ ਦੇ ਟਰੱਕ ਆ ਨਹੀਂ ਰਹੇ। ਲੋਕਾਂ ਨੇ ਕੇਂਦਰ ਸਰਕਾਰ ਤੋਂ ਮੰਗ ਕੀਤੀ ਹੈ ਕਿ ਕੇਂਦਰ ਸਰਕਾਰ ਡਰਾਈਵਰਾਂ ਨੂੰ ਤੁਰੰਤ ਰਿਹਾ ਕਰੇ ਤਾਂ ਜੋ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਨਾ ਕਰਨਾ ਪਵੇ।
ਮੇਰਾ ਨਾਮ ਲਵਪ੍ਰੀਤ ਸਿੰਘ ਹੈ ਜੀ, ਕੋਟ ਬਖਤੂ ਤੋਂ ਆਏ ਆ। ਸਾਨੂੰ ਬਹੁਤ ਔਖਾ ਹੋ ਰਿਹਾ ਜੀ, ਪਿੰਡ ਤੋਂ ਆਏ ਆ ਅਸੀਂ, ਕੋਟ ਬਖਤੂ ਪਿੰਡ ਆ ਤੁਹਾਡਾ, ਤੇ ਉੱਥੋਂ ਅਸੀਂ ਆਏ ਆ। ਸਾਨੂੰ ਬਹੁਤ ਔਖਾ ਹੋ ਰਿਹਾ, ਬੱਸ ਤੇ ਆਏ ਆ ਤਾਂ 2-4 ਦਿਨਾਂ ਤੋਂ ਹੀ ਬੱਸਾਂ ਹੀ ਬੰਦ ਹੋ ਰਹੀਆਂ, ਇਹ ਸਾਨੂੰ ਸੂਚਨਾ ਮਿਲੀ ਅੱਜ। ਪਹਿਲਾਂ ਮੋਟਰਸਾਈਕਲ ਤੇ ਆਉਂਦੇ ਹੁੰਦੇ ਸੀ, ਅੱਜ ਬੱਸ ਤੇ ਆਏ ਆ ਅਸੀਂ। 2-4 ਦਿਨਾਂ ਤੋਂ ਕਈ ਬੱਸਾਂ ਹੀ ਬੰਦ ਹੋ ਰਹੀਆਂ ਜੀ, ਤਾਂ ਕਰਕੇ ਸਾਨੂੰ ਬਹੁਤ ਪਰੇਸ਼ਾਨੀ ਆ ਰਹੀ ਹੈ। ਕੇਂਦਰ ਸਰਕਾਰ ਨੂੰ ਇਹੀ ਬੇਨਤੀ ਕਰਨਾ ਚਾਹੁੰਦੇ ਆ ਵੀ ਤੁਸੀਂ ਜੀ ਇਹ ਪੈਟਰੋਲ ਪੰਪ ਤੇ ਤੁਸੀਂ ਇਹ ਜਿਹੜਾ ਤੇਲ ਆ ਇਹ ਚਾਲੂ ਕਰੋ, ਤੁਸੀਂ ਇਹਨੂੰ, ਤੁਸੀਂ ਤਾਂ ਚੱਕਾ ਜਾਮ ਹੋ ਜਾਊਗਾ, 4-5 ਦਿਨਾਂ ਤੱਕ ਚੱਕਾ ਜਾਮ ਹੋ ਜਾਊਗਾ ਜੀ।
ਹਾਂਜੀ, ਮੇਰਾ ਨਾਮ ਨਵਦੀਪ ਸ਼ਰਮਾ ਰੋਕੀ ਹੈ ਜੀ। ਅਸੀਂ ਬਠਿੰਡੇ ਦੇ ਹੈ ਜੀ, ਲੋਕਲ ਹੈ ਜੀ, ਤੇ ਜਾਣਾ ਅਸੀਂ ਹੁਣ ਬਾਹਰ ਹੈ ਹਨੂੰਮਾਨਗੜ੍ਹ ਜੀ, ਬੱਚਿਆਂ ਨੂੰ ਲੈ ਕੇ ਆਉਣਾ ਹੈਗਾ। ਹੁਣ ਤੇਲ ਕਿਤੋਂ ਮਿਲ ਨਹੀਂ ਰਿਹਾ, ਹੁਣ ਟਰਾਈ ਕਰੀ ਜਾਂਦੇ ਕਿਤੋਂ ਤੇਲ ਮਿਲ ਜੇ ਤੇ ਕਿਤੇ ਜਾ ਵੜੀਏ ਜੀ। ਹੁਣ ਸਰਕਾਰ ਦੀ ਐਡੀ ਨਾਕਾਮੀ ਹੈ ਜੀ, ਉਹਨਾਂ ਨੇ ਪਹਿਲਾਂ ਦੱਸਣਾ ਚਾਹੀਦਾ ਵੀ ਤੇਲ ਕੱਲ੍ਹ ਨਹੀਂ ਮਿਲਣਾ ਜੀ। ਬੰਦਾ ਪਹਿਲਾਂ ਇੰਤਜ਼ਾਮ ਕਰ ਕਰਕੇ ਤੇਲ ਦਾ ਜੀ ਆਪਦਾ, ਇਹ ਤਾਂ ਖੜੇ ਪੈਰ ਇਹਨਾਂ ਨੇ ਬੰਦ ਕਰਤੇ ਜੀ। ਹੁਣ ਦੱਸੋ ਕਿਹੜੇ ਪਾਸੇ ਜਾਈਏ ਅਸੀਂ? ਨਹੀਂ ਜੀ, ਹੁਣ ਬੱਚੇ ਲੈ ਕੇ ਆਣੇ ਹੈਗੇ, ਦੱਸੋ ਕਿਵੇਂ ਲੈ ਕੇ ਆਈਏ? ਮੈਂ ਚੌਥੇ ਪੰਪ ਤੇ ਆਇਆ ਜੀ, ਹੁਣ ਮੈਂ ਚੱਲਿਆ ਸਾਹਮਣੇ ਪੁਲਿਸ ਲਾਈਨ ਦੇ ਸਾਹਮਣੇ ਪੰਪ ਹੈ ਜੀ, ਉੱਥੇ ਚੱਲੇ, ਸ਼ਾਇਦ ਉੱਥੇ ਤੇਲ ਮਿਲ ਜੇ। ਹੁਣ ਸ਼ਾਇਦ ਉੱਥੇ ਚੱਲੇ ਆ ਜੀ। ਮੈਂ ਹਨੂੰਮਾਨਗੜ੍ਹ ਜਾਣਾ ਜੀ।
ਦੀਪਕ ਜੀ, ਦੀਪਕ। ਮੈਂ ਏਮਜ਼ ਹਸਪੀਟਲ ਚੱਲਿਆ ਸੀ। ਮੇਰੇ ਉੱਥੇ ਚਾਚਾ ਜੀ ਐਡਮਿਟ ਸੀਗੇ ਜੀ, ਤੇ ਮੈਂ ਇੱਥੇ ਪੰਪ 'ਤੇ ਆਇਆ ਸੀਗਾ ਤੇਲ ਪਵਾਉਣੇ, ਕਹਿੰਦੇ ਤੇਲ ਹੀ ਹੈ ਨਹੀਂ, ਨਾ ਕੋਈ ਖਬਰ ਲੱਗੀ ਨਾ ਕੁਛ, ਇੱਕਦਮ ਅਚਾਨਕ ਮਤਲਬ ਤੇਲ ਖਤਮ, ਤੇਲ ਵੀ ਹੈ ਨਹੀਂ ਸੀ। ਪਰੇਸ਼ਾਨੀ ਤਾਂ ਇਹੀ ਹੈ ਵੀ ਹੁਣ ਜਾਣ ਆਉਣ ਵਾਸਤੇ ਪਰੇਸ਼ਾਨੀ ਆਊਗੀ।
Theth Punjabi ਟੀਵੀ ਲਈ ਬਿਊਰੋ ਰਿਪੋਰਟ।